ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਜਵੰਦਾ ਪਿੰਡੀ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ। ਬਾਈ ਸੁੱਖੇ ਕੋਲੇ ਪਹੁੰਚੇ ਹੋਏ ਹਾਂ। ਗਾਵਾਂ ਤੁਹਾਨੂੰ ਦਿਖਾ ਦਾਂਗੇ ਆਪਾਂ ਸੱਜਣੋ ਛੇ। ਰੇਟ ਆ ਜਿਹੜਾ ਰੇਟ ਬਿਲਕੁਲ ਹੈਰਾਨ ਕਰਨ ਵਾਲੀ ਕਰ ਦਾਂਗੇ। ਤਿਆਰ ਦੁੱਧ ਵਾਲੀਆਂ ਗਾਵਾਂ ਵੀ ਨੇ ਵਿੱਚ ਇੱਕ ਦੋ, ਤੇ ਬਾਕੀ ਤਿੰਨ ਚਾਰ ਸੂਈਆਂ ਨੇ, ਕੁਛ ਗੱਭਣ ਨੇ, ਤੇ ਜਿਹੜੀਆਂ ਸੂਈਆਂ ਨੇ ਤਾਜ਼ੀਆਂ ਸਾਰੀਆਂ ਨਾਲ ਹੀ ਵੱਛੀਆਂ ਨੇ। ਜਿਵੇਂ ਇੱਕ ਨੰਬਰ ਦੀ ਗੱਲਬਾਤ ਕਰ ਲਈਏ, ਇਹਦੇ ਨਾਲ ਆ ਗਈ ਐਰ ਸ਼ਹਿਰ ਦੀ ਵੱਛੀ, ਤੇ ਦੋ ਨੰਬਰ ਵਾਲੀ ਜਰਸੀ ਆ, ਤੇ ਉਹਦੇ ਨਾਲ ਵੱਛੀ ਵੀ ਆ ਕਹਿ ਸਕਦੇ ਆਪਾਂ ਫੁੱਲ ਟੌਪ ਕੁਆਲਿਟੀ ਚ ਆ ਗਈ। ਤੇ ਜਿਹੜਾ ਰੇਟ ਆ, ਰੇਟ ਹਰੇਕ ਭਰਾ ਦੀ ਪਹੁੰਚ ਵਾਲੀ ਕਰਾਂਗੇ। ਆ ਜਾ ਸੁੱਖੇ ਫਿਰ, ਹੋਰ ਕਿਵੇਂ ਆ?
ਕੀ ਹਾਲ ਚਾਲ ਹੈ ਬਾਈ?
ਚੜ੍ਹਦੀ ਕਲਾ।
ਜਮਾ ਓਕੇ।
ਪਿਛਲੀ ਵੀਡੀਓ ਵਾਲਾ ਮਾਲ ਵਿਕ ਗਿਆ ਸੀ?
ਬਹੁਤ ਹਾਂ, ਬਹੁਤ ਵਧੀਆ ਬਾਈ, ਸਾਰਾ ਵਿਕ ਗਿਆ।
ਹੋ ਗਿਆ ਦਾੜ ਦਾੜ ਕੰਮ?
ਦਾੜ ਦਾੜ ਜਮਾ।
ਇੱਥੋਂ ਕਰ ਲਈਏ ਸ਼ੁਰੂ ਫਿਰ ਅੱਜ।
ਇੱਥੋਂ ਕਰ ਲੈ ਵੀਰੇ।
ਮਾਰ ਗਰੀ ਤੇ ਕੈਮਰਾ ਓਏ, ਪਹਿਲਾਂ ਤਾਂ ਵੱਛੀ ਦੀ ਮਾਰ ਦੀ ਕੈਮਰਾ, ਪਹਿਲਾਂ ਇਹਦੀ ਵੱਛੀ ਦਿਖਾ ਦੇ, ਫਿਰ ਦੋ ਨੰਬਰ ਤੇ ਦਿਖਾ ਇਹਦੀ ਅਡਰ ਕੁਆਲਿਟੀ, ਬਿਲਕੁਲ ਨਾਲ ਲੱਗਵਾਂ ਅਡਰ ਆ, ਤੇ ਕੱਦ ਵਾਲੀ ਵੱਛੀ ਆ ਗਈ, ਛੋਟੀ ਨਹੀਂ ਹੈਗੀ। ਤੋਰ ਬਾਈ ਖੋਲ ਕੇ। ਸੂਆ ਕਿਹੜਾ ਸੁੱਖੇ ਦਾ?
ਦੂਜਾ ਸੂਈ ਹੈ ਵੀਰੇ।
ਦੂਜਾ ਸੂਆ। ਕਦੋਂ ਸੂਈ ਆ?
ਕੱਲ ਤੜਕੇ।
ਕੱਲ ਤੜਕੇ।
ਹਾਂ ਬਾਈ, ਕੱਲ ਤੜਕੇ।
ਕਿੰਨੀ ਕੁ ਬੌਲੀ ਹੋ ਸੁੱਖੇ ਹੁਣ?
ਬੌਲੀ ਹੋ ਬਾਈ ਅੱਠ ਨੌਂ ਕਿਲੋ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਪੰਦਰਾਂ ਤੋਂ ਸੋਲਾਂ ਵੀਰੇ।
ਪੰਦਰਾਂ ਕਿਲੋ ਪਾ ਸਕਦੀ ਆ ਨਾ।
ਐਵੇਂ ਆਪਾਂ ਗੱਪ ਨਹੀਂ ਮਾਰਦੇ ਵੀ ਐਵੇਂ ਵੀਹ ਦੇ ਦੂ, ਬਾਈ ਦੇ ਦੂ।
ਠੀਕ ਆ।
ਪੰਦਰਾਂ ਤੋਂ ਸੋਲਾਂ ਵੀਰੇ।
ਅਡਰ ਰੱਖਦੀ ਆ ਸੱਜਣੋ ਬਿਲਕੁਲ ਨਾਲ ਲੱਗਵਾਂ, ਕੱਦ ਵੱਛੀ ਦਾ ਚੰਗਾ, ਵੱਡੇ ਕੱਦ ਕਾਠ ਚ ਆ ਗਈ। ਜਿਵੇਂ ਕਿਸੇ ਆਪਾਂ ਗੱਲ ਕਰ ਲਈਏ ਸੰਭਾਲ ਵਾਲੇ ਸੱਜਣ ਕੋਲ ਬਾਗੀ, ਅਗਲੇ ਸੂਏ ਵਜਨ ਕਰ ਗਈ, ਚੰਗੇ ਪੈਸਿਆਂ ਦੀ ਵਿਕ ਸਕਦੀ ਆ ਬਾਈ। ਕਮਾਲੋ ਜੀ। ਚਵਾਈ ਦੀ ਕਿਵੇਂ ਸੁੱਖੇ?
ਚਵਾਈ ਦੀ ਜਮਾ ਓਕੇ ਵੀਰੇ।
ਧਾਰ ਧੂਰ ਫੋਕੀ ਆ ਜਮਾ?
ਜਮਾ ਐਨ ਓਕੇ।
ਆ ਲੈ ਆ ਇਹਨੂੰ। ਇਹ ਆ ਗਈ ਮੇਰਾ ਖਿਆਲ ਹੈ ਐਚ ਐਫ ਕ੍ਰਾਸ ਦੇ ਵਿੱਚ ਆ ਗਈ ਬਾਈ, ਹਨਾ?
ਐਚ ਐਫ ਕ੍ਰਾਸ, ਹਾਂ, ਬੱਸੀ ਬਹੁਤ ਚੰਗੀ ਇਹਦੇ ਨਾਲ ਵੀਰੇ।
ਆ ਗਈ ਬਿਲਕੁਲ ਨਵੇਂ ਹਾਣ ਚ। ਨਾਲ ਇਹਦੇ ਜਿਹੜੀ ਵੱਛੀ ਆ, ਵੱਛੀ ਨਾਲ ਇਹਦੇ ਆ ਗਈ ਸੱਜਣੋ ਐਰ ਸ਼ਹਿਰ ਦੀ। ਦੋ ਨਸਲ ਵਾਲਾ ਸ਼ੌਂਕ ਪੂਰਾ ਹੋ ਜਾਊਗਾ ਤੁਹਾਡਾ। ਇੱਕ ਤਾਂ ਆਹ ਵੱਛੀ ਮਿਲ ਜੂਗੀ ਐਚ ਐਫ ਕ੍ਰਾਸ ਦੇ ਵਿੱਚ ਆ ਗਈ, ਤੇ ਜਿਹੜੀ ਨਾਲ ਵੱਛੀ ਆ ਉਹ ਆ ਗਈ ਐਰ ਸ਼ਹਿਰ ਦੇ ਵਿੱਚ। ਕਿਉਂਕਿ ਇਦਾਂ ਹੀ ਹੁੰਦਾ ਜਦੋਂ ਕੋਈ ਭਰਾ ਖਰੀਦਦਾ ਨਾ ਚੀਜ਼, ਜਿਵੇਂ ਆਪਾਂ ਕਹੀਏ ਨਾਲ ਫੀਮੇਲ ਕਾਫ ਹੋਵੇ, ਉਹ ਥੋੜਾ ਜਿਹਾ ਫਾਇਦਾ ਹੋ ਜਾਂਦਾ, ਅੱਗੇ ਬੱਚਾ ਤਿਆਰ ਹੋ ਜਾਂਦਾ। ਇੱਥੋਂ ਦਿਖਾ ਦਿੰਦਾ ਜੀ ਅਡਰ ਇਹਦਾ। ਅਡਰ ਰੱਖਦੇ ਬਿਲਕੁਲ ਫਿਕਸ। ਸੁਭਾਅ ਦੀ ਹੈਗੀ ਆ ਬਿਲਕੁਲ ਠੰਡੀ ਸੀਲ, ਸੁਭਾਅ ਦੀ ਗਰਮ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਪੈਸੇ ਸੁੱਖੇ ਕਿੰਨੇ ਲਵਾਂਗੇ ਜੀ?
ਪੈਸੇ ਵੀਰੇ ਮੁੱਲ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ ਦੇਵਾਂਗੇ ਬਸ ਆਪਾਂ।
ਬਵੰਜਾ ਦੀ।
ਹਾਂਜੀ, ਮੁੱਲ ਤਾਂ ਐਤਕੀ ਆਪਾਂ ਬਸ ਫੱਟੀ ਚੱਕ ਦੇਣੇ ਨੇ ਮੁੱਲ ਵਾਲੇ ਦਾ।
ਠੀਕ ਹੈ ਗੱਲ ਆ।
ਹਾਂ।
ਮੁੱਲ ਬਾਈ ਕਹਿੰਦਾ ਪਚਵੰਜਾ ਤੇ ਬਵੰਜਾ ਹਜ਼ਾਰ ਦੀ ਇਹ ਵੱਛੀ ਆਪਾਂ ਦੇ ਦਾਂਗੇ। ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਸੀ ਮੈਂ ਵੀ ਮੁੱਲ ਹਰੇਕ ਦੀ ਪਹੁੰਚ ਵਾਲੇ ਹੋਣਗੇ। ਤੇ ਹੁਣ ਮਾਰਦੇ ਆ ਜਰਸੀ ਤੇ ਕੈਮਰਾ, ਤੇ ਆ ਵੱਛੀ ਵੀ ਦਿਖਾ ਦੇ ਗਰੀ ਇਹਦੀ। ਫੁੱਲ ਸਮੀ ਹੋਈ ਆ ਵੱਛੀ, ਵੱਛੀ ਵੀ ਪਿਓਰ ਜਰਸੀ ਦੇ ਵਿੱਚ ਆ ਗਈ। ਤੇ ਜਿਹੜੀ ਅਡਰ ਕੁਆਲਿਟੀ ਆ, ਅਡਰ ਇਹਦਾ ਐ ਕਹਿ ਸਕਦੇ ਜਿਵੇਂ ਆਪਾਂ ਜਮੀ ਠੋਸ, ਉਂਗਲ ਵੀ ਨਹੀਂ ਕੱਢਦੀ, ਬੱਟੇ ਵਾਂਗੂ ਪਿਆ ਅਡਰ ਜਮਾ ਨਾਲ ਲੱਗਵਾਂ। ਤੋਰ ਬਾਈ ਖੋਲ ਕੇ। ਸੂਆ ਕਿਹੜਾ ਦਾ?
ਸੂਆ ਦੂਜਾ ਵੀਰੇ ਸੂਈ ਹੈ।
ਦੂਜਾ ਸੂਆ, ਪਿਓਰ ਜਰਸੀ ਦੇ ਵਿੱਚ ਆ ਗਈ ਹੈ ਨਾ।
ਪਿਓਰ ਜਰਸੀ, ਚੌਦਾਂ ਕਿਲੋ ਜਮਾਨ ਤਿਆਰ ਹੈ ਲੀਟਰਾਂ ਵਾਲਾ।
ਚੌਦਾਂ ਲੀਟਰ।
ਚੌਦਾਂ ਲੀਟਰ ਜਮਾਨ।
ਸਿੰਗ ਜ਼ਰੂਰ ਆ ਨਿੱਕਾ ਨਿੱਕਾ ਨਾ।
ਸਿੰਘ ਜ਼ਰੂਰ ਆ, ਕੋਈ ਚੱਕਰ ਨਹੀਂ ਵੀਰੇ, ਜਮਾਂ ਥੱਲੇ ਤੁਰੀ ਜਾਂਦੀ ਹੈ, ਥੱਲੇ ਬਹਿ ਜਾ, ਦੋਨੇ ਪਾਸੇ ਬਹਿ ਕੇ ਚਵਾ ਦਿਆਂਗੇ ਆਪਾਂ।
ਸੁਭਾਅ ਦੀ ਠੰਡੀ ਆ। ਥਣ ਦਾ ਸਾਈਜ਼ ਐ ਆ ਗਿਆ ਜਿਵੇਂ ਆਪਾਂ ਕਹਿੰਦੇ ਨਾ ਕਲਮੀ ਥਣ ਨਾ।
ਕਾਹਨੂੰ ਪੁੱਛਦਾ ਮੈਂ ਬੜਾ ਫਿਕਸ ਦੇਖ।
ਤੋਰ ਧਾਰ ਦੇਖ ਬੱਚੀ।
ਆਰਡਰ ਆ ਗਿਆ ਫਿਕਸ, ਚੌੜੇ ਆਰਡਰ ਚ ਆ ਗਈ, ਕੱਦ ਵੀ ਚੰਗਾ, ਉਹ ਨਿੱਕੀ ਜਿਹੀ ਜਰਸੀ ਨਹੀਂ ਹੈਗੀ ਜਿਵੇਂ ਹਿਮਾਚਲ ਵਾਲੀਆਂ ਕਹਿੰਦੇ ਨਾ।
ਨਾ ਨਾ ਨਿੱਕੀ ਜਿਹੀ ਪੰਜਾਬ ਵਾਲੀ ਹੈ ਵੀਰੇ, ਪੰਜਾਬ ਵਾਲੀ।
ਤੇ ਨਾਲ ਜਿਹੜੀ ਬੱਚੀ ਆ, ਬੱਚੀ ਵੀ ਨਾਲ ਬਹੁਤ ਵਧੀਆ ਆ ਗਈ ਹੈ।
ਬੱਚੀ ਬਾਹਲੀ ਚੰਗੀ ਹੈ ਵੀਰੇ।
ਸੂਆ ਕਿੰਨੇ ਕੁ ਦਿੰਦਾ?
ਸੂਆ ਆਊ ਬਾਈ ਅੱਠ ਤੋਂ ਨੌ ਦਿਨ।
ਠੀਕ ਆ ਗੱਲ, ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦਾ ਕਿਤੇ।
ਹਾਂ, ਇੱਕ ਦੋ ਦਿਨ ਹੋ ਸਕਦੇ ਹੋਣਾ, ਇਹ ਤਾਂ ਹੋਈ ਜਾਵੇ।
ਹਾਂ, ਤੁਸੀਂ ਦਸ ਦਿਨ ਦਾ ਮੰਨ ਲਿਓ ਜਿਹੇ, ਪਰ ਆ ਗਈ ਬਾਈ ਪਿਓਰ ਜਰਸੀ ਦੇ ਵਿੱਚ, ਛਾਂਟਵੇਂ ਜੇ ਸਰੀਰ ਚ ਆ ਗਈ, ਜਿਵੇਂ ਆਪਾਂ ਕਹਿ ਲਈਏ।
ਹਾਂ, ਪਿਓਰ ਜਰਸੀ ਵੀਰੇ ਜਮਾ।
ਇੱਥੋਂ ਗਰੀ ਆਰਡਰ ਦਿਖਾ ਇਹਦਾ ਵੀ,
ਵਿੱਚ ਬਾਈਆਂ ਦੀ ਡਿਮਾਂਡ ਹੁੰਦੀ ਵੀ ਝੁੰਗੀ ਗਾਂ ਲੈਣੀ ਆ ਆਪਣੀ, ਝੁੰਗੀ ਆ, ਅਸਲ ਪਿਓਰ ਝੁੰਗੀ ਆ ਇਹ।
ਝੁੰਗੀ ਮਤਲਬ।
ਝੁੰ ਸਿੰਘ ਹੈ ਇਹ।
ਠੀਕ ਆ ਗੱਲ,
ਬਹੁਤ ਬੰਦੇ ਦੀ ਡਿਮਾਂਡ ਹੈ ਵੀ ਝੁੰਗੀ ਗਾਂ ਮੈਨੂੰ ਚਾਹੀਦੀ ਹੈ। ਇਹ ਸਿੰਘ ਮੂਹਰ ਨੂੰ ਹੁੰਦੇ ਨੇ, ਬਹੁਤ ਬੰਦੇ ਕਹਿ ਰਹੇ ਨੇ ਵੀ ਝੁੰਗੀ ਲੈਣੀ, ਬਹੁਤ ਮੰਗ ਰਹੇ ਨੇ ਬੰਦੇ।
ਝੁੰਗੀ ਜਿਹਦੇ ਸਿੰਗ ਮੋੜੇ ਹੁੰਦੇ ਨੇ ਉੱਤੋਂ। ਅੱਜ ਕਰਤੀ ਡਿਮਾਂਡ ਪੂਰੀ ਫਿਰ।
ਅੱਜ ਕਰਤੀ।
ਕਿੰਨਾ ਦੁੱਧ ਹਾਜ਼ਰ ਹੈ?
ਦੁੱਧ ਚੌਦਾਂ ਲੀਟਰ ਬਾਈ, ਆਪਾਂ ਤੇਰਾਂ ਕਹਿ ਕੇ ਦਿੰਦੇ ਆ, ਤੇਰਾਂ ਕਹਿ ਕੇ ਦਿੰਦੇ ਆ, ਚੌਦਾਂ ਜਮਾ।
ਹੈ ਚਬਾ ਦੇਗਾ ਚਾਰ ਡੰਗ, ਨਾਲ ਬੱਚੀ ਵੀ ਦੇਵੇਂਗਾ।
ਮੈਂ ਕਿਹਾ ਜਮਾ ਕੋਈ ਚੱਕਰ ਹੀ ਨਹੀਂ, ਬੱਸੀ ਤਾਂ ਦੇ ਦਾਂਗੇ ਆਪਾਂ, ਕਰਨੀ ਬੱਸੀ ਪੈਸੇ ਹੀ ਬਸ ਤੂੰ ਐ ਮੰਨ ਲੈ ਬਸ
ਪੈਸੇ ਕਿੰਨੇ ਲਵੇਂਗਾ? ਮੁਫਤ ਵਾਲੀ ਆ ਕੰਮ। ਕਿੰਨੇ ਦੀ ਹੈ?
ਪੰਜਾਹ ਦੀ ਦੇ ਦਾਂਗੇ ਵੀਰੇ, ਪੰਜਾਹ ਦੀ, ਸਿਰਫ ਪੰਜਾਹ ਦੀ ਬਸ।
ਸਿਰਫ ਪੰਜਾਹ ਦੀ ਜਰਸੀ ਨਾਲ ਬੱਚੀ।
ਹਾਂ, ਨਹੀਂ ਕੋਈ ਆਪਣੇ ਰੇਟ ਕੋਈ ਕੱਢ ਕੇ ਦਿਖਾਵੇ ਕਿਤੋਂ।
ਮਾਂ ਕਿਤੇ ਐ ਨਾ ਹੋਵੇ ਵੀ ਕਿਤੇ ਬੱਚੀ ਰੱਖ ਲੈ ਵੀ ਪੰਜਾਹ ਦੀ ਕੱਲੀ ਗਾਂ ਦੂੰ।
ਨਾ ਨਾ ਦੇ ਦਾਂਗੇ ਨਾਲ ਹੀ ਬੱਸੀ।
ਠੀਕ ਹੈ ਗੱਲ। ਨਾਲ ਬਾਈ ਕਹਿੰਦਾ ਬੱਚੀ ਵੀ ਦੇਵਾਂਗੇ ਪੰਜਾਹ ਹਜ਼ਾਰ ਰੁਪਏ ਦੇ ਵਿੱਚ, ਪਰ ਆਰਡਰ ਕੁਆਲਿਟੀ ਦੇ ਦੇ ਆਪਾਂ ਐ ਸਮਝ ਲੈ ਵੀ ਯਾਰ ਫੈਨ ਆ, ਜਿਹੜੇ ਹਿਸਾਬ ਨਾਲ ਇਹ ਬੱਚੀ ਨੂੰ ਆਰਡਰ ਲੱਗਿਆ, ਜਮਾ ਠੋਸ ਲੱਗਿਆ, ਪੋਲਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਪਿਛਲੀ ਵੀਡੀਓ ਤੇ ਕਹਿੰਦੀ ਹੈ। ਧਾਰਾ ਮਾਰ ਦੇ ਮਿੰਟੂ, ਮੜੀਆਂ ਮੜੀਆਂ ਧਾਰਾ ਮੜੀ, ਧਾਰਾ ਮਾਰ ਦੇ, ਆਹ ਧਾਰਾ ਹੀ ਮਾਰਨੇ ਸਾਹਮਣੇ।
ਚਬਾਈ ਦੀ ਕਿਵੇਂ ਆ ਇਹ ਸੁੱਖੇ?
ਹਾਂ, ਬਹਿ ਥੱਲੇ ਬੱਚਾ ਲਾ ਲੈ ਮੜਾ ਜਾ।
ਨਮੇੜੇ ਦੇ ਕੰਮ ਲੈ, ਬੋਚ ਕੇ ਬਹਿ ਜਾ ਥੱਲੇ, ਗਰਮ ਤਾਂ ਨਹੀਂ, ਆਈਂ ਬਹਿ ਜਾ, ਆਈਂ ਖੜ ਜੂਗੀ, ਬੱਚੇ ਨੂੰ ਕੀ ਕਹਿੰਦੀ ਹੈ, ਉਹ ਥੋੜਾ ਉੱਪਰ ਜਿਹਾ ਕਰਦੀ ਆ।
ਮੈਂ ਕਿਹਾ ਬਸ ਮੋਟਰ ਵਾਂਗੂ ਪੈਂਦੀ ਆ ਬਾਈ ਜਮਾਂ ਲੈ।
ਹਾਂ, ਚਵਾਈ ਦੀ ਆ ਗਈ ਫੁੱਲ ਮੋਟੀ ਜਮਾ ਐ।
ਮੈਂ ਕਿਹਾ ਦੋਨੇ ਪਾਸੇ ਬਹਿ ਜਾ ਵੀਰੇ, ਚਾਹੇ ਪਾ ਕੇ ਨਿਆਣਾ
ਠੀਕ ਹੈ ਗੱਲ। ਆ ਨਿਆਣਾ ਵੀ ਲੈਂਦੀ ਆ ਤੇ ਉਦਾਂ ਵੀ ਖੜ ਜਾਂਦੀ ਆ।
ਸਾਰਾ ਕੁਝ, ਕੋਈ ਚੱਕਰ ਹੀ ਨਹੀਂ ਬਈ।
ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ ਪੰਜਾਹ ਹਜ਼ਾਰ ਦੀ, ਏਦੂ ਘੱਟ ਦਾ ਹੁਣ ਰੱਬ ਦਾ ਨਾਂ ਆ ਫਿਰ।
ਪੰਜਾਹ ਦੀ ਰੱਬ ਦਾ ਨਾਂ ਇਹ ਬਾਅਦ ਬਾਈ ਫਿਰ।
ਆ ਤੀਹ ਪੈਂਤੀ ਤੱਕ ਤਾਂ ਹੁਣ ਬੱਚੀ ਦਾ ਰੇਟ ਵਗ ਗਿਆ।
ਹਾਂ, ਰੇਟ ਹੀ ਵਗ ਗਿਆ।
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ, ਕੱਦ ਇਹਦਾ ਵੀ ਚੰਗਾ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ ਗਈ, ਗਰਮੀ ਚੱਲਣ ਵਾਲੀ ਬੱਚੀ ਆ, ਤੋਰ ਚੋਬਰਾ।
ਇਹ ਤਾਂ ਪੂਰੀ ਠੰਡੀ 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 ਵਾਲੀ ਹੈ ਵੀਰੇ। ਐ ਨਹੀਂ ਹੈਗਾ ਵੀ ਕੋਈ ਲੱਤ ਮਾਰ ਵਾਲੀ ਬੱਚੀ ਨਹੀਂ ਹੈਗੀ, ਐ ਨਹੀਂ ਵੀ ਲੱਤ ਮਾਰੂ।
ਠੀਕ ਹੈ, ਲੱਤ ਛੱਡ ਵਾਲਾ ਕੰਮ ਨਹੀਂ।
ਆਪਾਂ ਉਹ ਕੰਮ ਨਹੀਂ ਕਰਦੇ ਵੀ ਲੱਤ ਮਾਰ ਜੂ ਕੋਈ ਐ ਤੇ ਜਾ ਕੇ ਕੋਈ ਚੜਾ ਕੇ ਬਾਅਦ ਚ ਭੇਜ ਦੇ, ਕੋਈ ਚੱਕਰ ਨਹੀਂ।
ਠੀਕ ਆ ਗੱਲ, ਠੀਕ ਆ ਗੱਲ।
ਤੋਰੋ ਮੁੰਡਾ।
ਤੇ ਆਰਡਰ ਵੀ ਦਿਖਾ ਦੇ, ਤੋਰ ਬਈ ਖੋਲ ਕੇ ਆਰਡਰ ਦਿਖਾ ਗਿਆ ਜੀ ਇੱਥੋਂ।
ਆਰਡਰ ਉਡਰ ਤਾਂ ਕਾਹਨੂੰ ਪੁੱਛਦਾ ਬਾਈ।
ਆਰਡਰ ਬਹੁਤ ਸੋਹਣਾ ਰੱਖਦੀ ਆ ਤੇ ਹਲੇ ਮੇਰਾ ਖਿਆਲ ਦਿਨ ਕੱਢੂ ਨਾ।
ਨਾ ਬਹੁਤ ਸੋਹਣਾ ਦਿਨ ਤਾਂ ਕੱਢ ਜੂ ਬਾਈ, ਹਫਤਾ ਮੌਜ ਨਾਲ ਹੀ ਬਣੂ ਤਾਂ ਫਿਰ।
ਠੀਕ ਹੈ, ਬਣੂ ਫੁੱਲ ਆ ਨਾ, ਚਮਕ ਚਮਕ ਚੰਗੀ ਆ ਬਾਡੀ ਦੇ ਵਿੱਚ ਪਹਿਲਾ।
ਭਲੂਣ ਸਿਉਂਦੀ ਹੈ ਵੀਰੇ, ਭਲੂਣ ਹੈ ਬਾਈ। ਹਾਂ, ਪਹਿਲਾ ਪਹਿਲਾ ਦੰਦਾ ਤੋਂ ਦੇਖ ਲੈ, ਪਹਿਲਾ
ਠੀਕ ਹੈ ਗੱਲ, ਠੀਕ ਹੈ ਗੱਲ ਹੈ। ਚੱਲ ਇਹਨੂੰ ਕੱਦ ਵੀ ਚੰਗਾ, ਚਮਕ ਦਮਕ ਵੀ ਚੰਗੀ ਆ। ਜਦੋਂ ਇੱਥੋਂ ਗਰੀ ਕਮਾਊਗਾ ਨਾ ਬਾਈ, ਅਗਲੇ ਬੰਨੇ ਆਰਡਰ ਦਿਖਾ ਦੀ, ਨਾੜਾ ਨੂੜਾ ਆਰਡਰ ਤੇ ਬਹੁਤ ਨੇ। ਕੱਦ ਇਹਦਾ ਆ ਗਿਆ ਫੁੱਲ ਵੱਡਾ। ਇਹ ਆ ਗਈ ਤਿੰਨ ਨੰਬਰ ਤੇ, ਐਚ ਐਫ ਕ੍ਰਾਸ ਦੇ ਵਿੱਚ ਆ ਗਈ ਇਹ। ਗਰਮੀ ਗੁਰਮੀ ਦਾ ਕੋਈ ਸੀਨ ਨਹੀਂ ਹੈਗਾ ਇਹਨੂੰ, ਚਾਹੇ ਧੁੱਪੇ ਖੜਾਈ ਰੱਖਿਓ ਤੁਸੀਂ। ਇਸ ਟਾਈਮ ਵੀ ਤੁਸੀਂ ਦੇਖ ਸਕਦੇ ਹੋ ਵੀ ਬਾਹਰੇ ਧੁੱਪ 'ਚ ਹੀ ਖੜੀਆਂ ਗਾਵਾਂ। ਤਕਰੀਬਨ ਤਕਰੀਬਨ ਇਹ ਹਰੇਕ ਮੌਸਮ 'ਚ ਚੱਲਣ ਵਾਲੀਆਂ ਆਈਟਮਾਂ ਨੇ। ਅਗਲੇ ਬੰਨੇ ਲਿਆ ਗਿਆ ਰੀ, ਇੱਥੋਂ ਦਿਖਾ ਆਰਡਰ ਗਾਂ ਵਾਲੇ, ਇਹ ਗਾਂ ਵਾਲੇ ਬੰਨੇ ਦਿਖਾ ਇਹਦਾ ਆਰਡਰ।
ਬਣੂ ਬਣੂ ਬਹੁਤ ਜ਼ਿਆਦਾ ਬਾਈ ਹਲੇ।
ਨਾੜਾ ਨੂੜਾ ਆਰਡਰ ਦੇ ਉੱਤੇ ਬਹੁਤ ਆ ਗਈਆਂ ਇਹਦੇ, ਇੱਥੋਂ ਦਿਖਾ ਦੇ।
ਆ ਜਾ ਆ ਜਾ ਇੱਧਰ, ਹੁਣ ਇੱਧਰਲੇ ਬੰਨੇ ਮਾਰਦੇ ਕੈਮਰਾ, ਤਸੱਲੀ ਕਰਾ ਦੇ ਦੇਖਣ ਵਾਲਿਆਂ ਦੀ ਹਰੇਕ ਪਾਸਿਓਂ। ਇੱਥੋਂ ਬਣੂਗੀ ਹਲੇ ਇੱਕ ਹਫਤਾ ਬਾਈ ਕਹਿੰਦਾ ਇਹਦਾ ਪੈਂਡਿੰਗ ਆ।
ਹਫਤਾ ਬੌਜ ਨਾਲ ਹੀ, ਹਫਤੇ ਤੋਂ ਬਈ ਦਸ ਦਿਨ ਲੈ ਸਕਦੇ, ਪਰ ਐ ਨਹੀਂ ਪਰਸੋਂ ਨੂੰ ਸੂਗੀ।
ਦੁੱਧ ਕਿੰਨਾ ਕੁ ਪਾ ਸਕਦੇ ਸੁੱਖੇ?
ਦੁੱਧ ਪਾ ਦੂ ਬਾਈ ਸਤਾਰਾਂ ਅਠਾਰਾਂ ਲੀਟਰ ਖੁੱਲਾ ਜਮਾ ਜਮਾ ਖੁੱਲਾ ਜਮਾ, ਠੰਡੀ ਹੈ ਜਮਾ, ਕੋਈ ਚੱਕਰ ਹੀ ਨਹੀਂ।
ਆ ਸੁਭਾ ਸੁਭਾਅ ਦੀ ਠੰਡੀ ਆ ਨਾ, ਸੁਭਾਅ ਦੀ ਠੰਡੀ ਸੀ ਆ ਗਈ। ਇਹਦੇ ਪੈਸੇ ਕਿੰਨੇ ਲੈ ਲਾਂਗੇ ਸੁੱਖੇ?
ਇਹਦਾ ਪੈਸਾ ਹਾਂ ਜਾਂ ਨਾ ਅਠਵੰਜਾ ਹਜ਼ਾਰ ਰੁਪਏ ਸਿਰਫ।
ਸਰ ਸੋਚ ਲਾ ਨਾ, ਇਹਦੇ ਬਾਅਦ ਚ ਵੱਧ ਮੰਗੀ ਜਾਣਗੇ, ਵੀਡੀਓ 'ਚ ਘੱਟ ਕਰ ਦੇਵੇਂ, ਫੋਨ ਲਾਈ ਜਾਣਗੇ।
ਮੈਂ ਸੋਚ ਲਿਆ, ਕੋਈ ਚੱਕਰ ਨਹੀਂ। ਨਾ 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 ਕੋਈ ਚੱਕਰ ਹੀ ਨਹੀਂ। ਮੈਂ ਕਿਹਾ ਬਸ ਜਮਾ ਕਹਿ, ਹਾਂ ਉਹਨੇ ਹੀ ਦੇਊਂਗਾ।
ਹੈ ਓਨੇ ਦੀ ਦੇਵੇਂਗਾ ਜਿੰਨੇ ਕਹਿਣਾ। ਰੁੱਤ ਖਤਰਨਾਕ ਆ, ਹੁਣ ਮੈਂ ਤੈਨੂੰ ਤਾਂ ਬਾਰ-ਬਾਰ ਪੁੱਛਦਾ।
ਨਹੀਂ ਕੋਈ ਗੱਲ ਨਹੀਂ, ਫਿਰ ਆਪਾਂ ਲੋਕ ਸੇਵਾ ਹੀ ਕਰਨੀ ਹੈ, ਆਪਾਂ ਨੂੰ ਥੋੜੀ ਜਿਹੀ ਆਪਾਂ ਬਾਹਲੀ ਨਹੀਂ ਲੋਕ ਨਹੀਂ ਲੋਕ ਸੇਵਾ ਇਹ ਬਾਹਲਾ ਵੱਡਾ ਨਹੀਂ ਹੈਗਾ।
ਠੀਕ ਹੈ ਗੱਲ, ਲੋਕ ਸੇਵਾ ਤਾਂ ਕਾਹਨੂੰ ਕਰਦਾ ਤੂੰ, ਕਮਾਈ ਤਾਂ ਕਰੇਗਾ, ਇਹੀ ਗੱਲ ਨਹੀਂ। ਠੀਕ ਆ, ਕਮਾਈ ਤਾਂ ਹਰੇਕ ਹੀ ਕਰਦਾ, ਪਰ ਸੁੱਖਾ ਕਹਿੰਦਾ ਆਪਾਂ ਥੋੜੀ ਜਿਹੀ ਘੱਟ ਕਰ ਲਾਂਗੇ। ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ, ਇਹ ਵੀ ਸੂਈ ਹੋਈ ਆ ਬਾਈ, ਇਹਦੇ ਨਾਲ ਵੀ ਬੱਚੀ ਆ।
ਇਹ ਵੀ ਸੂਈ ਹੈ ਵੀਰੇ, ਇਹਦੇ ਨਾਲ ਵੀ ਬੱਚੀ ਆ, ਹਾਂ ਨਾਲ ਦੀ ਆ ਗਈ।
ਆ ਬੱਚੀ ਇਹਦੀ ਇਹਦੇ ਨਾਲ ਦੀ ਆ ਗਈ ਜਮਾ ਨਾ। ਧੋਰ ਚੋਬਰਾ ਖੋਲ ਕੇ। ਇਹਦਾ ਸੂਆ ਕਿਹੜਾ ਸੁੱਖੇ?
ਇਹਦਾ ਦੂਜਾ ਵੀਰੇ,
ਕਿੰਨੇ ਕੁ ਦਿਨ ਦੀ ਸੂਈ ਆ?
ਇਹਨੂੰ ਅੱਠ ਦਿਨ ਹੋ ਗਏ ਹੋਣਗੇ।
ਅੱਠਾਂ ਦਿਨਾਂ ਦੀ,
ਹਾਂ ਗਿਆਰਾਂ ਦਸ ਗਿਆਰਾਂ ਕਿਲੋ ਜਮਾ ਦੁੱਧ ਤਿਆਰ ਹੈ ਇਸ ਟਾਈਮ।
ਦਸ ਕਿਲੋ ਮੰਨ ਕੇ ਆ ਜੀ।
ਗਿਆਰਾਂ ਵੀਰੇ, ਦਸ ਆਪਾਂ ਕਹਿਣ ਤੇ ਦੱਸਦਾ ਗਿਆਰਾਂ ਜਮਾ।
ਠੀਕ ਹੈ ਗੱਲ।
ਹਾਂ ਮੌਜ ਨਾਲ ਹੀ।
ਦੁੱਧ ਬਾਈ ਕਹਿੰਦਾ ਹੈਗਾ ਗਿਆਰਾਂ ਕਿਲੋ ਇਹਦੇ ਥੱਲੇ, ਚਾਹੇ ਤੁਸੀਂ ਦਸੇ ਮੰਨ ਲਿਓ, ਪਰ ਹੈਗਾ ਗਿਆਰਾਂ, ਚਵਾ ਗਿਆਰਾਂ ਦੇਵਾਂਗੇ ਡੰਗ ਤੋਂ ਡੰਗ।
ਹਾਂ ਗਿਆਰਾਂ ਜਵਾ ਦੇ, ਕੋਈ ਗੱਲ।
ਇਹ ਸੁੱਖੇ ਸਾਹੀਵਾਲ ਚ ਆ ਗਈ ਥੋੜੀ ਜਿਹੀ ਹਨਾ।
ਜਰਸੀ ਦਾ ਕ੍ਰੋਸ ਜਾ ਕੇ ਸਾਹੀਵਾਲ ਲਾ ਲੈ।
ਸੁਭਾਅ ਦੀ ਕਿਵੇਂ ਆ,
ਸੋ ਜਮਾ ਠੰਡੀ, ਦੋਨੇ ਪਾਸੇ ਬਹਿ ਕੇ ਚੋਲਾ ਵੀਰੇ, ਚਾਹੇ ਓਕੇ ਜਮਾ।
ਚਵਾਈ ਦੀ ਕਿਵੇਂ ਸੁੱਖੇ? ਓਕੇ, ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ ਨਾ, ਮੋਟਾ ਥਣ ਲੱਗਿਆ।
ਹਾਂ ਥਣ ਦਾ ਬਹੁਤ ਸੋਹਣਾ ਕੱਢ ਦਿਆ ਬਾਈ, ਜਦੋਂ ਪਾਸੇ ਵੀ ਚੋਦ ਦੇਖੀ।
ਠੀਕ ਹੈ ਗੱਲ, ਕਮਾ ਲਿਆ ਬਾਈ।
ਹੂੰ
ਇਹਦੇ ਜਾਇਜ਼ ਜਿਹੇ ਰੁਪਈਏ ਲਵਾਂਗੇ ਜਮਾ।
ਜਮਾ ਜਾਇਜ਼
ਇੱਕ ਗੱਲ ਹੋਰ ਦੱਸਦਾ ਨਾ, ਜਿਹੜਾ ਇਹਦਾ ਦੁੱਧ ਆ, ਦੁੱਧ ਇਹਦਾ ਮੱਝਾਂ ਨਾਲ ਦਾ ਹੀ ਹੋਊਗਾ।
ਮੱਝਾਂ ਨਾਲ ਦਿਓ ਬਾਈ, ਤੇਰਾਂ ਚੌਦਾਂ ਕਿਲੋ ਦੁੱਧ ਬਾਈ ਖੁੱਲਾ ਦੇ ਦੂ ਜਮਾ।
ਆ ਆ ਮੱਝਾਂ ਨਾਲ ਦਾ ਹੀ ਦੁੱਧ ਹੈ ਤੇ ਪਲੱਸ ਪੁਆਇੰਟ ਆ ਜਿਹੜਾ ਨਾਲ ਇਹਦੇ ਵੀ ਬੱਚੀ ਆ।
ਹੂੰ ਹੂੰ
ਇਹਦੇ ਥਣ ਦਾ ਸਾਈਜ਼ ਦਿਖਾਈ ਗਰੀ ਨੇੜੇ ਲਾ ਕੇ ਗਾਂਹ ਵਾਲੇ ਬੰਨੇ। ਸੁਭਾਅ ਦੀ ਠੰਡੀ ਆ ਜਮਾ,
ਠੰਡੀ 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 ਵੀਰੇ, ਠੰਡੀ
ਇੱਥੋਂ ਦਿਖਾ ਦੇ, ਇੱਥੋਂ ਥਣ ਦਾ ਸਾਈਜ਼ ਦਿਖਾ, ਜਿਵੇਂ ਮੱਝਾਂ ਨੂੰ ਲੱਗਿਆ ਹੁੰਦਾ ਉਦਾਂ ਥਣ ਲੱਗਿਆ।
ਠੰਡੀ ਹੈ ਜਮਾ।
ਤੇ ਬੱਚੀ ਦੇ ਵੀ ਮਾਰ ਦੇਗਾ।
ਮਾੜੀ ਬੱਛੀ ਵੀ ਦਿਖਾ ਦੇ ਵੀਰੇ।
ਇਹਦੇ ਸੁੱਖੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਵੀਰੇ ਲੈਣ ਦੇਣ ਇਕਤਾਲੀ ਹਜ਼ਾਰ ਰੁਪਇਆ ਸਿਰਫ ਬਸ
ਸਿਰਫ ਇਹਦਾ ਹੈਗਾ ਸਿਰਫ ਬਾਈ ਕਹਿੰਦਾ ਲੈਣ ਦੇਣ ਇਕਤਾਲੀ ਹਜ਼ਾਰ, ਗਿਆਰਾਂ ਲੀਟਰ ਦੁੱਧ ਹਾਜ਼ਰ ਆ।
ਜਮਾ ਹਾਜ਼ਰ।
ਵਧੀਆ ਡੰਗ ਸਾਰੂਗੀ ਗਰਮੀ ਦੇ ਵਿੱਚ, ਮੱਝ ਵਰਗਾ ਦੁੱਧ ਦੇਊਗੀ। ਨਾਲ ਇਹਦੇ ਆ ਗਈ ਬੱਚੀ।
ਲੱਖ ਰੁਪਏ ਦੀ ਮੱਝ ਨੂੰ ਬਾਈ ਪਿੱਛੇ ਸਿੱਟੂ।
ਠੀਕ ਹੈ ਗੱਲ।
ਹਾਂ
ਇਹ ਆ ਗਈ ਚਾਰ ਨੰਬਰ ਤੇ ਬੱਚੀ, ਤੇ ਹੁਣ ਮਾਰ ਦੇਗਾ ਜੀ ਪੰਜ ਨੰਬਰ ਵਾਲੀ ਤੇ। ਆਹ ਸੇਠਾਂ ਦੇ ਸਰਾਣੇ ਵਾਂਗੂ ਪਈ ਆ ਨਾ।
ਇਹ ਤਾਂ ਬਾਈ ਪੁੱਛੀ ਨਾ ਬਸ।
ਤੋਰੀ ਬਾਈ ਖੋਲ ਕੇ,
ਹੋਰ ਵੀਰੇ
ਤੋਰ ਖੋਲ ਕੇ। ਇਹਦੇ ਕਿੰਨੇ ਕੁ ਦਿਨ ਪੈਂਦੇ ਨੇ?
ਇਹ ਲੈ ਜੂ ਬਾਈ ਦਸ ਦਿਨ ਮੌਜ ਨਾਲ। ਭਲੂਣ ਸੂੰਦੀ ਆ, ਗਾਂ ਸੁਣ ਦੇ ਕੇ ਆਏ ਲੱਗਿਆ।
ਥਣ ਯਾਰ ਪਹਿਲਾਂ ਨੂੰ ਬੜਾ ਲੱਗਿਆ ਪੂਰਾ।
ਪਹਿਲਣ ਵੀਰੇ ਪਹਿਲਣ।
ਕਿੰਨਾ ਕੁ ਦੁੱਧ ਪਾ ਸਕਦੀ ਆ
ਇਹ ਪਾ ਦੂ ਬਾਈ ਤੇਰਾਂ ਚੌਦਾਂ ਕਿਲੋ ਪਈ ਵੱਟੇ ਵਰਗੀ।
ਭਾਈ? ਬੱਟੇ ਵਰਗੀ ਆ ਨਾ, ਭਲਵਾਨਾਂ ਦਾ ਸਰੀਰ ਹੁੰਦਾ ਜਿਵੇਂ ਗੁੰਦਿਆ ਪਿਆ ਜਮੇ।
ਹਾਂ ਜਮਾ
ਕਮਾਲਾ ਬਾਈ ਇੱਥੋਂ। ਇਹ ਵੀ ਜਰਸੀ ਕ੍ਰੋਸ ਚ ਆ ਗਈ ਹੈ ਨਾ।
ਜਰਸੀ ਕ੍ਰੋਸ ਵੀਰੇ, ਹਾਂ ਜਰਸੀ।
ਆ ਇਹ ਵੀ ਜਰਸੀ ਕ੍ਰੋਸ ਦੇ ਵਿੱਚ ਆ ਗਈ।
ਹਾਂ ਹਾਂ ਨਰਮੀ ਵਾਲੀਆਂ ਗਾਵਾਂ ਨੇ ਜਮਾ।
ਗਰਮੀ ਵਾਲੀਆਂ ਗਾਵਾਂ ਨੇ ਸਾਰੀਆਂ ਜਿੰਨੀਆਂ ਕੁ ਤੁਹਾਨੂੰ ਬਾਈ ਦੇ ਘਰੋਂ ਮੈਂ ਦਿਖਾਊਂਗਾ ਉਰੋਂ। ਇਹਦੇ ਕਿੰਨੇ ਪੈਸੇ ਲੈ ਲਾਂਗੇ ਸੁੱਖੇ ਆਪਾਂ?
ਐ ਨਹੀਂ ਹੈਗਾ ਬਾਈ ਵੀ ਇਹ ਐ ਆ ਕੇ ਅਗਲਾ ਕਹਿੰਦਾ ਵੀ ਇਹ ਐ ਆ ਜੀ, ਦੋਗਲੀ ਆ ਜੀ, ਫੋਗਲੀ ਆ ਜੀ, ਮਾਰੂ ਲੱਤ ਮਾਰੂ ਜੜਾਂ ਤੇ, ਨਾ ਉਹ ਕੰਮ ਨਹੀਂ ਹੈਗਾ।
ਸੁਭਾਅ ਦੀ ਠੰਡੀ ਜਮਾ।
ਮੈਂ ਕਿਹਾ ਜਮਾ ਬਾਈ ਲੈ ਅਦੂ ਤਾਂ ਇਹਦੇ ਪੈਸੇ ਬਈ ਲੈਣ ਦੇਣ ਛਿਆਲੀ ਹਜ਼ਾਰ ਰੁਪਏ ਪੂਰਾ।
ਇਹਦੇ ਪੈਸੇ ਪੂਰਾ ਇਹ ਬਾਈ ਕਹਿੰਦਾ ਦੇ ਦਾਂਗੇ ਛਿਆਲੀ ਦੀ। ਤੇ ਆ ਨਾਲ ਵਾਲੀ ਤੋਰ ਖੋਲ ਕੇ ਬਾਈ।
ਇਹ ਜਰਸੀ ਆ ਗਈ ਵੀਰੇ,
ਹਾਂ, ਢਾਂਚਾ ਜਰਸੀ ਵਾਲੀ ਆ ਗਿਆ ਇਹਦਾ।
ਜਰਸੀ ਵਾਲਾ ਜਮਾ, ਮੂੰਹ ਵੀ ਜਰਸੀ ਵਾਲਾ ਲੱਗਿਆ ਜਮਾ।
ਠੀਕ ਹੈ ਗੱਲ। ਆ ਲੈ ਜਾ ਲੈ ਇਹਨੂੰ।
ਇਹਦਾ ਸੂਆ ਸੁੱਖੇ?
ਇਹਦਾ ਦੂਜਾ ਵੀਰੇ।
ਸੋਹਣੀ ਖੁੱਲੂਗੀ ਥੱਲੇ। ਕਿੰਨੇ ਦਿਨ ਪੈਂਡਿੰਗ ਨੇ ਇਹਦੀ?
ਹਾਂ ਹਾਂ, ਇਹ ਰਾਜੂ ਬਾਈ ਦਸ ਦਿਨ, ਹਫਤਾ ਦਸ ਦਿਨ ਮੌਜ ਨਾਲ ਹੀ।
ਚਮਕ ਸੋਹਣੀ ਆ ਵਿੱਚ ਨਾ, ਚਮਕ ਚੰਗੀ ਆ।
ਚਮਕ ਸੋਹਣੀ ਆ।
ਲਿਆ ਬਾਈ ਹਫਤਾ ਦਸ ਦਿਨ ਬਾਈ ਕਹਿੰਦਾ ਕੱਢ ਦੂ।
ਹੂੰ,
ਇਹ ਦੁੱਧ ਕੀ ਦੱਸਿਆ ਪਹਿਲਣ ਦਾ ਰਿਕਾਰਡ ਇਹਦਾ?
ਇਹਦਾ ਵੀਰੇ ਪਿਛਲੀ ਵਾਰ ਦਿੱਤਾ ਨੇ ਤੇਰਾਂ ਚੌਦਾਂ ਕੁ ਲੀਟਰ, ਬਾਈ ਆਪਾਂ ਤੇਰਾਂ ਚੌਦਾਂ ਹੀ ਕਹਾਂਗੇ ਯਾਰ, ਵੱਧ ਤੋਂ ਵੱਧ ਪੰਦਰਾਂ ਦੇ ਦੂ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਹਾਂ, ਸੁਬਾਹ ਦੀ ਜਮਾਂ ਠੰਡੀ ਹੈ ਵੀਰੇ।
ਸੁਭਾਅ ਦੀ ਠੰਡੀ ਹੈ। ਇਹਦੇ ਸੁੱਖੇ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹਦਾ ਵੀ ਛਿਆਲੀ ਹਜ਼ਾਰ ਵੀਰੇ, ਲੈਣ ਦੇਣ ਛਿਆਲੀ ਹਜ਼ਾਰ ਰੁਪਏ ਦਾ।
ਸੁਭਾਅ ਦੀਆਂ ਗਾਵਾਂ ਠੰਡੀਆਂ ਸਾਰੀਆਂ ਨਾ।
ਠੰਡੀ ਆ ਜਮਾਂ ਠੰਡੀ ਬਾਈ, ਲੱਤ ਵਾਲੀ ਚੱਲਦੀ ਨਹੀਂ ਫਿਰ।
ਠੀਕ ਹੈ।
ਹਾਂ, ਛਿਆਲੀ ਹਜ਼ਾਰ ਰੁਪਏ।
ਇਹਦਾ ਵੀ ਬਾਈ ਕਹਿੰਦਾ ਛਿਆਲੀ ਹਜ਼ਾਰ ਰੁਪਇਆ ਲੈ ਲਾਂਗੇ। ਤੇ ਹੁਣ ਤੋਰ ਦੇ ਲਾਸਟ ਵਾਲੀ, ਇਹ ਵੀ ਜਰਸੀ ਕ੍ਰਾਸ ਦੇ ਵਿੱਚ ਆ ਗਈ।
ਇਹ ਵੀ ਜਰਸੀ ਕਰਾ ਸਕਦੇ।
ਕੱਦ ਇਹਦਾ ਵੀ ਚੰਗਾ ਵੱਛੀ ਦਾ।
ਇਹ ਤਾਂ ਵੱਡੇ ਕੱਦ 'ਚ ਆ ਗਈ ਬਾਈ।
ਇਹਦਾ ਸੂਆ
ਇਹਦਾ ਸੂਆ ਦੂਜਾ ਹੁੰਦੀ ਹੈ।
ਕਿੰਨੇ ਦਿਨ ਕੱਢਦੀ ਆ ਸੁੱਖੇ?
ਇਹ ਵੀ ਕੱਢ ਜੂ ਬਾਈ ਦਸ ਦਿਨ, ਹਫਤਾ ਦਸ ਦਿਨ, ਬਸ ਸਾਰੀ ਹਫਤਾ ਦਸ ਦਿਨਾਂ ਦੀ ਕੱਚੀਆਂ ਨੇ।
ਹਫਤੇ ਡੇਢ ਗੇੜ ਵਾਲੀਆਂ ਨੇ ਜਿਹੜੇ ਕੱਚੀਆਂ ਨੇ।
ਹਾਂ, ਇਹ ਤਾਂ ਬਣੂ ਬਹੁਤ ਹੈ, ਝੋਲੀ ਝਾਲੀ ਬਹੁਤ ਹੈ ਬੱਚੀ।
ਠੀਕ ਹੈ ਗੱਲ।
ਹਾਂ ਬਾਈ,
ਇਹਦਾ ਦੁੱਧ ਦਾ ਕੀ ਰਿਕਾਰਡ ਹੈ?
ਇਹਦਾ ਦੁੱਧ ਪਿਛਲੀ ਵਾਰ ਦਿੱਤਾ ਬਈ ਤੇਰਾਂ ਚੌਦਾਂ ਕੀ ਇਹਨੇ, ਤੇਰਾਂ ਚੌਦਾਂ ਹੀ ਐਤਕੀ ਕਹਾਂਗੇ ਆਪਾਂ, ਇਹ ਨਹੀਂ ਕਹਿੰਦੇ ਵੀ ਸੋਲਾਂ ਸਤਾਰਾਂ ਦੇ ਦੂ।
ਠੀਕ ਹੈ ਜੀ। ਪੈਸੇ ਸੁੱਖੇ ਦੇ ਕਿੰਨੇ ਲੈ ਲਾਂਗੇ?
ਪੈਸੇ ਛਿਆਲੀ ਹਜ਼ਾਰ ਬਾਈ, ਬਸ ਛਿਆਲੀ ਛਿਆਲੀ ਛਿਆਲੀ।
ਛਿਆਲੀ ਛਿਆਲੀ ਇਹ ਲਾ ਦੇ, ਛਿਆਲੀ ਛਿਆਲੀ ਇਹ ਕਰਤੀ ਸੁੱਖੇ ਨੇ।
ਹਾਂ ਹਾਂ, ਨੰਬਰ ਚੁਰਾਨਵੇਂ ਛੇ ਅਠੱਤੀ ਉਨਤਾਲੀ ਚਾਰ ਛਿਆਲੀ।
ਇੱਧਰਲੇ ਬੰਨੇ ਨੰਬਰ ਬੋਲ ਦੇ ਜੀ। ਹਾਂਜੀ, ਚੁਰਾਨਵੇਂ ਛੇ ਸੌ ਅਠੱਤੀ ਉਨਤਾਲੀ ਚਾਰ ਸੌ ਛਿਆਲੀ।
ਹਾਂ ਬਾਈ,
ਪਿੰਡ ਆ ਗਿਆ ਜਵੰਦਾ ਪਿੰਡੀ, ਨੇੜੇ ਧਨੌਲਾ ਮੰਡੀ ਹੈ ਨਾ।
ਧਨੌਲਾ ਮੰਡੀ ਨੇੜੇ ਬਾਈ, ਦੀਪਕ ਢਾਬੇ ਦੇ ਕੋਲੇ।
ਆ ਨੇੜੇ ਬਾਈ ਨੂੰ ਧਨੌਲਾ ਮੰਡੀ ਆ ਗਿਆ, ਦੀਪਕ ਢਾਬੇ ਦੇ ਨੇੜਾ ਬਾਈ ਦਾ ਨੌਰਾ, ਥੋੜੀ ਦੂਰ ਹੀ ਉੱਥੋਂ।
ਹਾਂ।
ਤੇ ਨੰਬਰ ਬਾਈ ਦਾ ਵੀਡੀਓ ਚਲਾ ਦੂੰਗਾ, ਸੰਪਰਕ ਕਰ ਲਿਓ। ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।